ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ, ਮੇਰਾ ਵੀਰਾ ਤਾਂ ਲੱਗਦਾ ਥਾਣੇਦਾਰ ਨੀ ਮਾਏ, ਮੇਰਾ ਵੀਰਾ ਤਾਂ ਲੱਗਦਾ ਥਾਣੇਦਾਰ ਨੀ ਮਾਏ। ਵੀਰ ਦਾ ਗਾਨਾ ਤਾਂ ਗੁੱਟ ਦਾ ਸ਼ਿੰਗਾਰ ਨੀ ਮਾਏ, ਵੀਰ ਦਾ ਗਾਨਾ ਤੇ ਗੁੱਟ ਦਾ ਸ਼ਿੰਗਾਰ ਨੀ ਮਾਏ। ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ, ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ। ਵੀਰ ਦੀ ਮਹਿੰਦੀ ਦਾ ਰੰਗ ਸੂਹਾ ਲਾਲ ਨੀ ਮਾਏ, ਵੀਰ ਦੀ ਮਹਿੰਦੀ ਦਾ ਰੰਗ ਸੂਹਾ ਲਾਲ ਨੀ ਮਾਏ। ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ, ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ। ਵੀਰਾ ਮੇਰਾ ਤਾਂ ਲੱਗਦਾ ਥਾਣੇਦਾਰ ਨੀ ਮਾਏ, ਵੀਰਾ ਮੇਰਾ ਤੇ ਲੱਗਦਾ ਥਾਣੇਦਾਰ ਨੀ ਮਾਏ। ਵੀਰ ਦਾ ਸਿਹਰਾ ਤਾਂ ਮੁੱਖ ਦਾ ਸ਼ਿੰਗਾਰ ਨੀ ਮਾਏ, ਵੀਰ ਦਾ ਸਿਹਰਾ ਤੇ ਮੁੱਖ ਦਾ ਸ਼ਿੰਗਾਰ ਨੀ ਮਾਏ। ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ, ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ। ਵੀਰ ਦੀ ਬੰਨੋ ਤਾਂ ਲੱਗਦੀ ਕਮਾਲ ਨੀ ਮਾਏ, ਵੀਰ ਦੀ ਬੰਨੋ ਤਾਂ ਲੱਗਦੀ ਕਮਾਲ ਨੀ ਮਾਏ। ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ, ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ। ਵੀਰਾ ਮੇਰਾ ਤਾਂ ਲੱਗਦਾ ਥਾਣੇਦਾਰ ਨੀ ਮਾਏ, ਵੀਰਾ ਮੇਰਾ ਤਾਂ ਲੱਗਦਾ ਥਾਣੇਦਾਰ ਨੀ ਮਾਏ। ਵੀਰ ਨੇ ਲਾਵਾਂ ਤਾਂ ਲੈ ਲਈਆਂ ਨੀ ਚਾਰ ਨੀ ਮਾਏ, ਵੀਰ ਨੇ ਲਾਵਾਂ ਤਾਂ ਲੈ ਲਈਆਂ ਨੀ ਚਾਰ ਨੀ ਮਾਏ। ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ, ਵੀਰ ਦੀ ਘੋੜੀ ਤੇ ਕਾਠੀ ਤਿੱਲੇਦਾਰ ਨੀ ਮਾਏ। ਵੀਰਾ ਮੇਰਾ ਤਾਂ ਲੱਗਦਾ ਥਾਣੇਦਾਰ ਨੀ ਮਾਏ, ਵੀਰਾ ਮੇਰਾ ਤਾਂ ਲੱਗਦਾ ਥਾਣੇਦਾਰ ਨੀ ਮਾਏ।